ਸਤਜੁਗ ਸਤ ਤ੍ਰੇਤਾ ਜਗੇ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਕੋਈ ਯੱਗ ਦਾ ਸਮਾਂ ਨਹੀਂ ਹੈ, ਕੋਈ ਅਠਾਹਠ ਤੀਰਥਾਂ ਦੇ ਭਰਮਣ ਦਾ ਸਮਾਂ ਨਹੀਂ। ਜ਼ਿੰਦਗੀ ਬੜੀ ਮਸਰੂਫ ਹੋ ਗਈ ਹੈ। ਉਦੋਂ ਲੋਕੀ ਪੈਦਲ ਚੱਲਦੇ ਸਨ, ਅੱਧੀ ਜ਼ਿੰਦਗੀ ਬਲਕਿ ਅੱਧੀ ਤੋਂ ਵੀ ਜ਼ਿਆਦਾ ਤੀਰਥਾਂ ਦੇ ਭਰਮਣ ਦੇ ਵਿੱਚ ਲੰਘ ਜਾਂਦੀ ਸੀ, ਇਤਨੀਆਂ ਲੋੜਾਂ ਨਹੀਂ ਸਨ। ਅੱਜ ਜੀਵਨ ਦੀਆਂ ਲੋੜਾਂ ਵੱਧ ਗਈਆਂ, ਸਮੱਸਿਆਵਾਂ ਵੱਧ ਗਈਆਂ ਨੇ, ਸਮਾਂ ਮਨੁੱਖ ਕੋਲ ਇਤਨਾ ਨਹੀਂ ਹੈ। ਹਰ ਇੱਕ ਚੀਜ਼ ਦੇ ਵਿੱਚ ਉੱਨਤੀ ਕੀਤੀ ਗਈ। ਥੋੜੇ ਜਿਹਾ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਹੋ ਜਾਏ, ਲੰਬੀ ਯਾਤਰਾ ਥੋੜੇ ਜਿਹਾ ਸਮੇਂ 'ਚ ਹੋ ਜਾਏ, ਹਵਾਈ ਜਹਾਜ਼, ਰੇਲ, ਮੋਟਰਾਂ, ਗੱਡੀਆਂ, ਥੋੜੇ ਜਿਹਾ ਸਮੇਂ ਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਣ। ਬੜੀ ਭਾਰੀ ਮਸ਼ੀਨਰੀ, ਜਿਹੜਾ ਟੋਆ ਪੁੱਟਣਾ ਹੈ ਸ਼ਾਇਦ ਦੋ ਮਹੀਨੇ ਲੱਗ ਜਾਣ, ਮਸ਼ੀਨਾਂ ਇਹ ਚਾਰ ਘੰਟਿਆਂ 'ਚ ਪੁੱਟ ਕੇ ਰੱਖ ਦਿੰਦੀਆਂ ਨੇ। ਮਸ਼ੀਨਾਂ ਨਾਲ ਬਿਲਡਿੰਗਾਂ ਪਈਆਂ ਬਣਦੀਆਂ ਨੇ। ਸਾਰੇ ਕੰਮ ਤੂੰ ਅੱਜ ਦੀ ਉੱਨਤੀ ਟੈਕਨੀਕ ਨਾਲ ਕਰਨਾ ਚਾਹੁੰਦਾ ਹੈ, ਸਿਰਫ ਧਰਮ ਦਾ ਕੰਮ ਹਜ਼ਾਰਾਂ ਸਾਲ ਜੋ ਪਛੜਿਆ ਹੋਇਆ ਸੀ ਉਹ ਕਰਨਾ ਚਾਹੁੰਦਾ ਹੈ। ਸਤਜੁਗ ਸਤ ਤ੍ਰੇਤਾ ਜਗੇ। ਮੈਂ ਕਿਸੇ ਪੁਰਾਣੇ ਦੀ ਨਿੰਦਾ ਨਹੀਂ ਕਰਦਾ ਪਿਆ, ਉਹ ਪੈਦਲ ਚੱਲ ਚੱਲ ਕੇ ਵੀ ਟਿਕਾਣੇ ਤੇ ਪਹੁੰਚਦੇ ਹੁੰਦੇ ਸਨ, ਉਹਨਾਂ ਕੋਲ ਸਮਾਂ ਸੀ। ਮੈਂ ਇਹ ਨਹੀਂ ਕਹਿੰਦਾ ਨਹੀਂ ਪਹੁੰਚਦੇ ਸਨ। ਉਹ ਰਥ ਤੇ ਬੈਠ ਕੇ ਵੀ ਪਹੁੰਚਦੇ ਸਨ, ਉਹ ਘੋੜਿਆਂ ਤੇ ਸਵਾਰੀ ਕਰਕੇ ਵੀ ਪਹੁੰਚਦੇ ਸਨ, ਉਹ ਊਠਾਂ ਤੇ ਬੈਠ ਕੇ ਵੀ ਪਹੁੰਚਦੇ ਸਨ। ਪਰ ਅੱਜ ਊਠਾਂ ਤੇ ਬੈਠ ਕੇ ਮੰਜ਼ਿਲ ਤੈਅ ਕਰਨ ਦਾ ਜ਼ਮਾਨਾ ਨਹੀਂ ਹੈ। ਅੱਜ ਬੈਲਾਂ ਦੇ ਉੱਤੇ ਸਵਾਰੀ ਕਰਨ ਦਾ ਜ਼ਮਾਨਾ ਨਹੀਂ ਹੈ। ਅੱਜ ਰਥ ਦੇ ਉੱਤੇ ਬੈਠ ਕੇ ਲੰਬੀ ਯਾਤਰਾ ਕਰਨ ਦਾ ਵਕਤ ਨਹੀਂ ਹੈ, ਮਨੁੱਖ ਕੋਲ ਇਤਨਾ ਸਮਾਂ ਨਹੀਂ ਹੈ। ਅੱਜ ਤੇ ਸਿਰਫ ਇੱਕ ਚਿੱਤ ਹੋ ਕੇ ਇੱਕ ਦਫਾ ਵਾਹਿਗੁਰੂ ਆਖੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਨੇ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਿਤ ਛੂਟੇ। ਨਿਮਕ ਇੱਕ ਸੈਕਿੰਡ। ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾੜ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਇਸ ਯੁਗ ਦੇ ਵਿੱਚ ਕੇਵਲ ਨਾਮ ਦੇ ਜਪਣ ਨਾਲ ਉਧਾਰ ਹੋਵੇਗਾ। ਕੋਈ ਵੀ ਨਾਮ ਜਪਿਆ ਹੋਇਆ ਪਹੁੰਚਾ ਦੇਣਾ ਹੈ, ਪਰ ਕਿਸੇ ਇੱਕ ਨਾਮ ਨੂੰ ਜਪਣਾ ਪਏਗਾ। ਹਰ ਮੰਤਰ ਆਪਣੇ ਮਨ ਦੀ।